ਫੋਨ ਕਰਿਆ ਭੂਆ ਨੇ, ਨਾ ਉਹ ਚੱਕਿਆ ਕਿਸੇ ਨੇ। ਬਾਪੂ ਹੋ ਗਿਆ ਬਿਮਾਰ, ਨਾ ਹੀ ਦੱਸਿਆ ਕਿਸੇ ਨੇ। ਪਤਾ ਲੱਗਿਆ ਜਦੋਂ ਦਾ ਵੀਰ ਪਿਆ ਏ ਬਿਮਾਰ। ਦਿਲ ਮਿਲਣੇ ਨੂੰ ਕਰੇ ਕਹਿੰਦੀ ਆਵੇ ਚੈਨ ਨਾ। ਭੂਆ ਦੀ ਜ਼ਮੀਨ ਪਿੱਛੇ ਲੜੀ ਜਾਂਦੇ ਆ ਭਤੀਜੇ, ਪਰ ਭੂਆ ਨੂੰ ਸੰਧਾਰਾ ਕੋਈ ਜਾਵੇ ਦੇਣ ਨਾ। ਭੂਆ ਦੀ ਜ਼ਮੀਨ ਪਿੱਛੇ ਲੜੀ ਜਾਂਦੇ ਆ ਭਤੀਜੇ, ਪਰ ਭੂਆ ਨੂੰ ਸੰਧਾਰਾ ਕੋਈ ਜਾਵੇ ਦੇਣ ਨਾ। ਤੁਹਾਡੇ ਬਾਪੂ ਦੀ ਜ਼ਮੀਨ ਪੁੱਤੋ ਤੁਹਾਡੇ ਕੋਲ ਰਹਿਣੀ ਆ, ਇਹ ਤੇ ਤੁਹਾਡਾ ਹੀ ਏ ਹੱਕ, ਕਿਸੇ ਹੋਰ ਨੇ ਨਾ ਲੈਣੀ ਆ। ਭੂਆ ਤੁਹਾਡੀ ਤੁਹਾਡੇ ਕੋਲੋਂ ਮੰਗਦੀ ਏ ਪਿਆਰ, ਕੋਈ ਭਾਲਦੀ ਭੂਆ ਨਾ ਹੋਰ ਲੈਣ ਦੇਣ ਨਾ। ਭੂਆ ਦੀ ਜ਼ਮੀਨ ਪਿੱਛੇ ਲੜੀ ਜਾਂਦੇ ਆ ਭਤੀਜੇ, ਪਰ ਭੂਆ ਨੂੰ ਸੰਧਾਰਾ ਕੋਈ ਜਾਵੇ ਦੇਣ ਨਾ।